ਉੰਜ ਤੇ ਸਰੀਰ ਦਾ ਹਰ ਅੰਗ ਆਪਣੇ ਆਪ ਦੇ ਚਾਰ ਆਮਦ ਹੈ ਮਹਾਨ ਹੈ। ਔਰ ਉਸ ਦੀ ਮਹਿਮਾ ਵਰਨਨ ਨਹੀਂ ਕੀਤੀ ਜਾ ਸਕਦੀ ਹਰ ਅੰਗ ਮਹਾਨ ਹੈ। ਲੇਕਿਨ ਫਿਰ ਵੀ ਕਿਸੇ ਜਗ੍ਹਾ ਤੇ ਪਹੁੰਚਣਾ ਹੈ। ਤੋ ਪਹਿਲੇ ਰਸਤਾ ਦਿਖਾਈ ਦੇਵੇ। ਰਸਤੇ ਦਾ ਦਿਖਾਈ ਦੇਣਾ ਬੜਾ ਲਾਜ਼ਮੀ ਹੈ ਫਿਰ ਚੱਲਣ ਵਾਸਤੇ ਪੈਰ ਵੀ ਹੋਣ ਵਿਖਾਈ ਦੇਂਦਾ ਚੱਲਣ ਦੀ ਤੌਫੀਕ ਨਹੀਂ ਰਸਤਾ ਦੇਖਿਆ ਹੋਇਆ ਬ्यर्थ ਹੋ ਗਿਆ ਲੇਕਿਨ ਮੈਂ ਅਰਜ਼ ਕਰਾਂ ਚੱਲਣ ਦੀ ਤੌਫੀਕ ਹੈ ਰਾਸਤਾ ਤੇ ਨਹੀਂ ਦਿਖਾਈ ਦੇਂਦਾ ਐਸਾ ਮਨਕ ਐਸਾ ਕਿਆਸ ਕੀਤਾ ਜਾਂਦਾ ਸਮਾਂ ਜ਼ਰਾ ਜ਼ਿਆਦਾ ਲੱਗ ਜਾਏਗਾ ਭਟਕਦੇ ਆ ਭਗਦੇ ਭਟਕਦੇ ਆ ਪਹੁੰਚ ਜਾਏਗਾ ਰਹਿ ਗਈ ਗੇ ਗੱਲ ਹੁਣ ਅੰਤਰੀਵ ਦੁਨੀਆ ਦੀ ਪਰਮਾਤਮਾ ਨੂੰ ਜਿਹੜਾ ਸਮਝਣਾ ਹੈ ਜਾਣਣਾ ਹੈ ਇਹਤੇ ਰਸਤੇ ਦਾ ਵੇਖਣਾ ਹੈ ਇਸ ਤਰ੍ਹਾਂ ਦੇ ਜਾਣਕਾਰ ਜਾਣਨ ਵਾਲੇ ਰਸਤੇ ਨੂੰ ਸਮਝਣ ਵਾਲੇ ਇਹਨਾਂ ਦੀ ਤਾਦਾਦ ਬੁਥੇਰੀ ਹੈ ਘਟ ਨਹੀਂ ਹੈ بڑے ਗਿਆਨੀ ਨੇ ਇਸਲਾਮੀ ਦੁਨੀਆ 'ਚ ਵੀ ਜੋ ਕਹਿੰਦੇ ਨੇ ਖੁਦਾ ਲਾ ਸ਼ਰੀਕ ਹੈ ਲਾ ਮਕਾਨ ਹੈ ਉਦਾ ਕੋਈ ਥਾਂ ਟਿਕਾਣਾ ਨਹੀਂ। ਉਹਦਾ ਕੋਈ ਸ਼ਰੀਕ ਨਹੀਂ। ਉਹ ਲਾ ਮੈਦੂਦ ਹੈ ਉਹਦੀ ਕੋਈ ਸੀਮਾ ਨਹੀਂ। ਇਸ ਤਰ੍ਹਾਂ ਭਾਰਤ ਦੇ ਵਿੱਚ ਬૌਧਿਕਿਆ ਜੈਨੇ ਕਿਹਾ ਸਨਾਤਨਿਕਿਆ ਸਾਰੇ ਹੀ ਕਹਿੰਦੇ ਨੇ ਬੇਅੰਤ ਹੈ। ਜਾਤ ਪਾਤ ਤੋਂ ਨਿਆਰਾ ਹੈ। ਰੰਗ ਰੂਪ ਤੋਂ ਨਿਆਰਾ ਹੈ। ਵਰਣ ਭੇਖ ਤੋਂ ਨਿਆਰਾ ਹੈ। ਉਦੀ ਕੋਈ ਸੀਮਾ ਨਹੀਂ ਬੇਅੰਤ ਹੈ ਬੇਅੰਤ ਸਿੱਖ ਜਗਤ ਦੇ ਵਿੱਚ ਵੀ ਕਰੀਬਨ ਕਰੀਬਨ ਗਿਆਨੀ ਇਹ ਹੀ ਕੁਝ ਕਹਿੰਦੇ ਨੇ ਬੇਅੰਤ ਹੈ ਬੇਅੰਤ ਹੈ ਲੇਕਿਨ ਮਨੁੱਖ ਦਾ ਮਨ ਬੇਅੰਤ ਤੋਂ ਪ੍ਰਭਾਵਿਤ ਨਹੀਂ ਅਸੀਮ ਹੈ ਅਸੀਮ ਹੈ ਲੇਕਿਨ ਮਨ ਉਸ ਅਸੀਮ ਤੋਂ ਪ੍ਰਭਾਵਿਤ ਨਹੀਂ ਕਾਰਨ ਸਿਰਫ ਰਸਤਾ ਦਿਖਾਈ ਦਿੰਦਾ ਹੈ ਮੰਜ਼ਿਲ ਨਹੀਂ ਜੈਸੇ ਕਿਸੇ ਥਾਂ ਤੇਸੀ ਪਹੁੰਚਣਾ ਹੈ ਕਿ ਕਿਸੇ ਨੇ ਰਸਤਾ ਦੱਸ ਦਿੱਤਾ ਕਿ ਆ ਰਸਤਾ ਦਸਰੇ ਨਾਲ ਹੈ ਤੋ ਰਸਤਾ ਤੇ ਦਿਖਾਈ ਦੇ ਰਿਹਾ ਜਿੱਥੇ ਅਸੀਂ ਪਹੁੰਚਣਾ ਹੈ ਉੱਤੇ ਨੇ ਜਗਤ ਵਿੱਚ ਪ੍ਰਮਾਤਮਾ ਦੇ ਰਸਤੇ ਦੇ ਵੀ ਬੜੇ ਝਗੜੇ ਨੇ ਇਹ ਵੀ ਮੈਂ ਅਰਸ ਕਰਦਿਆਂ ਵੱਖ-ਵੱਖ ਮੰਤਰਾਂ ਦਾ ਰਟਣ ਇਹ ਰਸਤਾ ਹੈ। ਰਾਮ ਜਪਨਾ, ਅੱਲਾਹ ਹੋ ਜਪਨਾ, ਓਮ ਜਪਨਾ, ਗੋਬਿੰਦ ਜਪਨਾ, ਵਾਹਿਗੁਰੂ ਜਪਨਾ। ਸੋਹਣ ਜਪਨਾ, ਓਮ ਜਪਨਾ। ਇਹ ਸਭ ਮੰਤਰ ਰਸਤਾ ਨੇ। ਮਾਰਗ ਨੇ। ਫਿਰ ਮਾਰਗ ਦੇ ਉੱਤੇ ਚਲਣ ਦੇ ਆਪਣੇ ਆਪਣੇ ਢੰਗ ਨੇ ਕੋਈ ਦੌੜਦਾ ਹੈ ਕੋਈ ਆਸਤਾ ਚੱਲਦਾ ਹੈ ਕੋਈ ਬਹੁਤ ਆਸਤਾ ਚੱਲਦਾ ਹੈ ਤੂੰ ਚੱਲਣ ਦੇਔਰ ਰਸਤੇ ਦੇ ਇਤਨੇ ਝਗੜੇ ਨੇ ਇਤਨੇ ਝਗੜੇ ਨੇ ਅਕਸਰ ਮਨੁੱਖ ਰਸਤੇ ਅਚੀ ਰਹਿ ਜਾਂਦਾ ਹੈ ਜونکہ ਗੱਲ ਰਸਤੇ ਦੀ ਹੈ ਮੰਜ਼ਿਲ ਦੀ ਤੇ ਹੈ ਨਹੀਂ ਕਈ ਵਾਰ ਚਲ-ਚਲ ਕੇ ਮਨੁੱਖ ਜਦ ਥੱਕਦਾ ਹੈ ਟੁੱਟਦਾ ਹੈ ਤੇ ਪਹੁੰਚਦਾ ਨਹੀਂ ਰਸਤੇ ਬਦਲਦਾ ਵੀ ਹੈ ਇਹ ਵੀ ਮੈਰਸ ਕਰਦੇ ਆ ਲੋਕੀ ਮਜ਼ਬ ਬਦਲ ਲੈਂਦੇ ਬਦਲ ਧਰਮ ਬਦਲ ਲੈਣਾ ਸ਼ਾਇਦ ਉੱਥੇ ਕੋਈ ਗੱਲ ਹੋਵੇ ਜ਼ਿੰਦਗੀ ਕਈਆਂ ਦੀ ਰਸਤਿਆਂ 'ਚ ਲੰਘ ਜਾਂਦੀ ਹੈ ਲੇਕਿਨ ਬੇਸ਼ਤਰ ਦੁਨੀਆ ਉਹ ਹੈ ਜਿਨ੍ਹਾਂ ਨੂੰ ਰਸਤੇ ਦੀ ਵੀ ਸਮਝ ਨਹੀਂ ਗਿਆਨ ਨਹੀਂ ਇਸ ਪਾਸੇ ਦਾ ਸ਼ੌਕ ਨਹੀਂ ਹੈ ਅਗਰ ਰਸਤੇ ਦੀ ਸਮਝ ਆ ਗਈ ਹੈ ਤਾਂ ਮੰਜ਼ਿਲ ਤੋਂ ਪ੍ਰਭਾਵਤ ਨਹੀਂ ਨਾ ਨਮਾਜ਼ ਪੜ ਰਹੇ ਨੇ ਖੁਦਾ ਤੋਂ ਪ੍ਰਭਾਵਤ ਨਹੀਂ ਹੈ ਇੰਨੇ ਮਾਇਸ ਕਰਦੇ ਆ ਬਾਣੀ ਪੜ ਰਹੇ ਨੇ ਗੁਰੂ ਤੋਂ ਪ੍ਰਮਾਤਮਾ ਤੋਂ ਪ੍ਰਭਾਵਤ ਨਹੀਂ ਹੈ ਪੂਜਾ ਪਾਠ ਕਰ ਰਹੇ ਨੇ ਭਗਵਾਨ ਤੋਂ ਪ੍ਰਭਾਵਤ ਨਹੀਂ ਨੇ ਫਿਰ ਕਿਉਂ ਕਰ ਰਹੇ ਨੇ ਭਗਵਾਨ ਕੋਲੋਂ ਕੁਝ ਮੰਗਦੇ ਨੇ ਖੁਦਾ ਕੋਲੋਂ ਕੁਝ ਮੰਗਦੇ ਨੇ ਉਹ ਜਿਹੜੀ ਮੰਗ ਹੈ ਉਸ ਤੋਂ ਪ੍ਰਭਾਵਤ ਨੇ ਜੋ ਦੇਣ ਵਾਲਾ ਦਾਤਾ ਉਸ ਤੋਂ ਪ੍ਰਭਾਵਤ ਨਹੀਂ ਹੈ ਔਰ ਮੰਗ ਨਾਲ ਕਈ ਦਫਾ ਇਸ ਤਰ੍ਹਾਂ ਜੁੜ ਜਾਂਦੇ ਨੇ ਇਸ ਨਾਲ ਜੁੜ ਜਾਂਦੇ ਨੇ ਦੇਣ ਵਾਲਾ ਤੇ ਕਦੀ ਚੇਤੇ ਹੀ ਨਹੀਂ ਆਉਂਦਾ ਦਾਤ ਪਿਆਰੀ ਵਿਸਰਿਆ ਦਾਤਾਰਾ ਕਦੀ ਚੇਤੇ ਹੀ ਨਹੀਂ ਆਉਂਦਾ ਉਸਦੀ ਤੇ ਕਦੀ ਯਾਦ ਹੀ ਨਹੀਂ ਆਉਂਦੀ ਉਹਦੀ ਦਾਤ ਪ੍ਰਭਾਵਿਤ ਕਰ ਰਹੀ ਏ ਦਾਤਾ ਪ੍ਰਭਾਵਿਤ ਨਹੀਂ ਕਰ ਰਿਹਾ ਛੋਕੇ ਦਾਤ ਪ੍ਰਭਾਵਿਤ ਕਰ ਰਹੀ ਏ ਦਾਤ ਹੋਰ ਮਿਲੇ ਹੋਰ ਮਿਲੇ ਤਾਂ ਕੋਈ ਨਮਾਜ਼ ਪੜ੍ਹ ਰਿਹਾ ਹੈ ਕੋਈ ਪੂਜਾ ਪਾਠ ਕਰ ਰਿਹਾ ਹੈ ਕੋਈ ਬਾਣੀ ਪੜ੍ਹ ਰਿਹਾ ਹੈ ਕੋਈ ਗੁਰਦੁਆਰੇ ਜਾ ਰਿਹਾ ਹੈ ਕੋਈ ਮੰਦਰ ਮਸਜਿਦ ਜਾ ਰਿਹਾ ਹੈ ਸਭ ਦਾਤ ਨਾਲ ਜੁੜੇ ਹੋਏ ਨੇ ਦਾਤ ਦੀ ਮੰਗ ਦਾਤੇ ਦੀ ਕੋਈ ਖਬਰ ਨਹੀਂ ਮੰਜ਼ਿਲ ਦੀ ਕੋਈ ਸਮਝ ਨਹੀਂ ਰਸਤਿਆਂ ਦੀ ਥੋੜੀ ਬਹੁਤ ਸਮਝ ਹੈ ਬੇਸ ਰਸਤੇ ਤੇ ਚੱਲ ਕੇ ਸ਼ਾਇਦ ਇਸ ਦਾਤ ਦੀ ਪ੍ਰਾਪਤੀ ਹੋ ਜਾਏ ਇਸ ਮੰਤਰ ਦੇ ਜਪ ਨਾਲ ਇਸ ਤਰ੍ਹਾਂ ਦੇ ਪੂਜਾ ਪਾਠ ਨਾਲ ਇਸ ਤਰ੍ਹਾਂ ਦੀ ਸਾਧਨਾ ਨਾਲ ਸ਼ਾਇਦ ਇਹ ਚੀਜ਼ ਮਿਲ ਜਾਏ ਇਹ ਵਰਤੋ ਮਿਲ ਜਾਏ ਤੋ ਸਾਰੀ ਦੁਨੀਆ ਵਿੱਚ ਇਸ ਤਰੀਕੇ ਦੇ ਨਾਲ ਧਾਰਮਿਕ ਲੋਗ ਕਰੀਬਨ ਕਰੀਬਨ 99 ਫੀਸਦੀ ਉਹ ਨੇ ਜੋ ਦਾਤ ਲਈ ਸਭ ਕੁਝ ਇਹ ਕਰ ਰਹੇ ਨੇ ਦਾਤੇ ਲਈ ਨਹੀਂ ਦਾਤੇ ਤੋਂ ਪ੍ਰਭਾਵਤ ਨਹੀਂ ਜਦ ਦਾਤ ਤੋਂ ਪ੍ਰਭਾਵਤ ਨਹੀਂ ਤੇ ਦਾਤ ਲਈ ਕੁਝ ਕਰ ਰਹੇ ਨੇ ਤਾਂ ਗੁਰਵਰਜਨ ਦੇਵ ਜੀ ਕਹਿੰਦੇ ਨੇ ਤੇ ਵਪਾਰੀ ਨੇ ਕੋਟ ਮਦੇ ਕੋ ਬਿਰਲਾ ਸੇਵਕ ਔਰ ਸਗਲੇ ਵਿਵਹਾਰੀ ਇਨ੍ਹਾਂ ਨਿਮਾਜ਼ੀਆਂ ਦੇਚ ਇਨ੍ਹਾਂ ਪੂਜਾ ਪਾਠ ਕਰਨ ਵਾਲਿਆਂ ਦੇਚ ਇਨ੍ਹਾਂ ਬਾਣੀ ਦਾ ਜਪ ਕਰਨ ਵਾਲਿਆਂ ਦੇਚ ਮੰਦਰ ਮਸਜਿਦ ਗੁਰਦੁਆਰਿਆਂ ਜਾਣ ਵਾਲਿਆਂ ਦੇਚ ਸਾਹਿਬ ਕਹਿੰਦੇ ਕੋਈ ਕਰੋੜਾਂ ਚ ਇੱਕ ਅਦ ਸੇਵਕ ਹੁੰਦਾ ਜੋ ਦਾਤੇ ਤੋਂ ਪ੍ਰਭਾਵਿਤ ਹੈ ਪਰਮਾਤਮਾ ਤੋਂ ਪ੍ਰਭਾਵਿਤ ਹੈ ਖੁਦਾ ਤੋਂ ਪ੍ਰਭਾਵਿਤ ਹੈ ਈਸ਼ਵਰ ਤੋਂ ਪ੍ਰਭਾਵਿਤ ਹੈ ਹੁਣ ਸਤਿਗੁਰੂ ਕਰੋੜਾਂ ਚ ਇੱਕ ਕਹਿ ਰਹੇ ਨੇ ਚਲੋ ਇਹ ਮੈਂ ਗਿਣਤੀ ਵੀ ਤੁਹਾਡੇ ਸਾਹਮਣੇ ਰੱਖਦੇ ਆ ਜੋ ਅਨਭਵੀ ਪੁਰਸ਼ਾਂ ਨੇ ਕੀਤੀ ਹੈ ਕਿਸੇ ਮਸਜਿਦ ਦੇ ਚ 10000 ਦੇ ਕਰੀਬ ਨਮਾਜ਼ੀ ਹੋਣ ਕਿਸੇ ਚਰਚ ਦੇ ਚ 10000 ਮਨੁੱਖ ਬੈਠੇ ਉਹਨਾਂ ਪ੍ਰੇਰ ਕਰਨ ਵਾਸਤੇ ਕਿਸੇ ਮੰਦਰ ਦੇ ਚ 10000 ਦਾ ਕਿਦਰੇ ਇਕੱਠ ਹੋਵੇ ਪੂਜਾ ਕਰਨ ਲਈ ਦਰਸ਼ਨ ਕਰਨ ਲਈ ਤੇ ਕਿਸੇ ਗੁਰਦੁਆਰੇ ਚ ਕਿਦਰੇ 10000 ਦੇ ਕਰੀਬ ਸਤਸੰਗੀ ਬੈਠੇ ਹੋਣ। ਉਹਨਾਂ ਚ ਇੱਕ ਜਗਿਆ ਸੁਆਉਂਦਾ। ਜਾਗ ਪਿਆ ਥੋੜੀ ਸਮਝ ਆ ਗਈ। ਪਤਾ ਚੱਲ ਗਿਆ। ਪ੍ਰਮਾਤਮਾ ਦਾ ਪਤਾ ਚੱਲ ਗਿਆ। ਸਮਝ ਆ ਗਈ ਏ। ਮੈਂ ਦਾਤ ਤੋਂ ਪ੍ਰਭਾਵਿਤ ਸੀ ਦਾਤੇ ਤੋਂ ਪ੍ਰਭਾਵਿਤ ਨਹੀਂ ਦਾਤੇ ਦੇ ਪ੍ਰਤੀ ਜਾਗ ਪਿਆ ਹੈ ਦਾਤੇ ਤੋਂ ਪ੍ਰਭਾਵਿਤ ਹੋ ਗਿਆ ਹੈ ਸਿਰਫ ਪ੍ਰਭਾਵਿਤ ਹੋਇਆ ਹੈ ਸਿਰਫ ਪ੍ਰਭਾਵਿਤ ਹੋਇਆ ਪਹਿਲੇ ਦਿਨ ਵਾਲੇ ਕਹੇ ਸ਼ਬਦ ਮੈਂ ਜ਼ਰਾ ਦੁਹਰਾ ਹੀ ਦਿਆਂ ਜਿਸ ਤੋਂ ਮੇਰਾ ਮਨ ਪ੍ਰਭਾਵਿਤ ਨਹੀਂ ਮਨ ਉਸ ਦੀ ਮੰਗ ਨਹੀਂ ਕਰਦਾ ਮਨ ਜਿਸ ਦੀ ਮੰਗ ਨਹੀਂ ਕਰਦਾ ਮਨ ਉਸ ਨੂੰ ਯਾਦ ਵੀ ਨਹੀਂ ਕਰਦਾ ਮਨ ਜਿਸ ਨੂੰ ਯਾਦ ਨਹੀਂ ਕਰਦਾ ਇਹ ਸਰੀਰ ਉਹਦੀ ਪ੍ਰਾਪਤੀ ਲਈ ਕੋਈ ਉਦਦਮ ਨਹੀਂ ਕਰਦਾ ਕੋਈ ਮਿਹਨਤ ਨਹੀਂ ਕਰਦਾ ਕੋਈ ਸਮਾਂ ਨਹੀਂ ਕੱਢਦਾ ਕੋਈ ਸੰਘਰਸ਼ ਨਹੀਂ ਕਰਦਾ ਇਸ ਤਰ੍ਹਾਂ ਹੈ